ਅੱਜ ਵਿਧਾਨ ਸਭਾ ਇਜਲਾਸ ਦੌਰਾਨ CM ਭਗਵੰਤ ਮਾਨ ਅਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਵਿੱਚ ਤਿੱਖੀ ਬਹਿਸਬਾਜ਼ੀ ਦੇਖਣ ਨੂੰ ਮਿਲੀ। ਭਗਵੰਤ ਮਾਨ ਵਿਧਾਨ ਸਭਾ ਸੈਸ਼ਨ ਵਿੱਚ ਇੱਕ ਜਿੰਦਰਾ ਲੈ ਕੇ ਆਏ ਤੇ ਵਿਧਾਨ ਸਭਾ ਸਪੀਕਰ ਨੂੰ ਸੌਂਪਦੇ ਹੋਏ ਬੋਲੇ ਕਿ ਇਸ ਨੂੰ ਸਭਾ ਦੇ ਗੇਟ ਉੱਪਰ ਲਾ ਦਿੱਤਾ ਜਾਵੇ ਤਾਂ ਕਿ ਵਿਰੋਧੀ ਧਿਰ ਉੱਥੋਂ ਭੱਜ ਨਾ ਸਕੇ। ਇਸ ਗੱਲ ਨੂੰ ਸੁਣਦਿਆਂ ਹੀ ਵਿਰੋਧੀ ਧਿਰ ਵੱਲੋਂ ਤਿੱਖਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਤੇ ਵਿਧਾਨ ਸਭਾ ਦਾ ਮਾਹੌਲ ਕਾਫੀ ਰੌਲੇ ਰੱਪੇ ਵਾਲਾ ਬਣ ਗਿਆ। ਬਾਕੀ ਵੀ ਤੁਸੀਂ ਇਸ ਵੀਡੀਓ ਦੇਖੋ ਕੀ ਕੀ ਹੋਇਆ।
ਵੀ ਡਿਕਟੇਟ ਨਾ ਕਰੋ।
ਸਪੀਕਰ ਸਾਹਿਬ, ਮੈਂ ਤੁਹਾਨੂੰ ਬੇਨਤੀ ਕਰਦਾ, ਇਹਨਾਂ ਦੀ ਜਮਾਂ ਗੱਲ ਨਾ ਸੁਣੋ। ਇਹਨਾਂ ਦੀ ਪੰਜਾਬ ਦੇ ਲੋਕ ਨਹੀਂ ਗੱਲ ਸੁਣ ਰਹੇ, ਇਹਨਾਂ ਨੂੰ ਇੱਥੇ ਕਿਉਂ ਸੁਣੀ ਜਾਂਦੇ ਹੋ ਤੁਸੀਂ? ਇਹਨਾਂ ਦੀ ਕੌਣ ਸੁਣਦਾ ਇਹਨਾਂ ਦੀ? ਉਹ ਇੱਥੇ ਰੌਲਾ ਪਾਉਣ ਨੂੰ ਆਉਂਦੇ ਆ, ਰੌਲਾ ਪਾ ਕੇ ਜਿੰਦਾਬਾਦ ਮੁਰਦਾਬਾਦ। ਅਸੀਂ ਅੱਜ ਹਾਊਸ ਬੰਦ ਕਰਾਤਾ, ਪ੍ਰਾਪਤੀ ਮੰਨਦੇ ਆ ਹਾਊਸ ਨੂੰ। ਪਹਿਲਾਂ ਤਾਂ ਕਹਿੰਦੇ ਬਾਜਵਾ ਸਾਹਿਬ, ਬਾਜਵਾ ਸਾਹਿਬ, ਬਾਜਵਾ ਸਾਹਿਬ, ਇਹ ਸਰ ਕਹਿੰਦੇ ਸੈਸ਼ਨ ਛੋਟਾ ਹੁੰਦਾ, ਸਾਨੂੰ ਬੋਲਣ ਦਾ ਮੌਕਾ ਨਹੀਂ ਮਿਲਦਾ। ਐਤਕੀ 1 ਮਾਰਚ ਤੋਂ 15 ਮਾਰਚ ਤੱਕ ਦਾ ਸੈਸ਼ਨ ਹੈ, ਹੁਣ ਚੱਲਣ ਨਹੀਂ ਦਿੰਦੇ। ਦੱਸੋ ਕਿਹੜੇ ਪਾਸੇ ਹੋ ਤੁਸੀਂ ਯਾਰ? ਹੱਦ ਹੈ ਯਾਰ, ਕਿਸੇ ਪਾਸੇ ਤਾਂ ਆ ਜਾਓ। ਇਸੇ ਕਰਕੇ ਲੋਕਾਂ ਨੇ ਕੱਢਿਆ ਸਾਰੇ, ਇਸੇ ਕਰਕੇ ਲੋਕਾਂ ਨੇ ਐਤਕੀ ਨਿਬੇੜਿਆ ਇਹ। ਆ ਜਿਹੜੀਆਂ 18 17 ਆ ਗਈਆਂ, ਇਹ ਵੀ ਨਿਬੜ ਜਾਣੀਆਂ ਐਤਕੀ, ਦੇਖਿਓ। ਟਾਈਮ ਦੱਸੋ ਤੁਸੀਂ, ਦੱਸ ਦਿਓ ਕਿੱਥੋਂ ਲੜ ਰਹੇ ਆ। ਅੱਜ ਆਪਣਾ ਵਾਅਦਾ ਹੋਇਆ ਹੈ।
ਆਪਾਂ
ਤੁਸੀਂ ਦੱਸ ਦਿਓ ਕਿੱਥੋਂ ਲੜੋ।
CM ਸਾਹਿਬ, ਆਪਾਂ ਮਤੇ ਤੇ ਬੋਲੀਏ।
ਜੀ, ਇਹ ਮੈਂ ਗੱਲ।
ਹਾਂ ਜੀ, ਪਲੀਜ਼।
ਸਰ, ਇੱਕ ਕੰਮ ਕਰਦੇ ਆ।
ਇਹ ਪਹਿਲਾਂ ਵਾਲੀ ਗੱਲ ਗਲਤ ਹੈ। ਆਪਾਂ ਕੰਮ ਚਲਾਈਏ ਫਿਰ। ਚਲੋ ਜੀ।
ਸਪੀਕਰ ਸਾਹਿਬ।
ਜੀ।
ਮੇਰਾ ਗਿਫਟ ਹੈ, ਇੱਕ ਮਿੰਟ ਸਰ, ਸਰ।
ਪਹਿਲਾਂ ਦੱਸੋ, ਪਹਿਲਾਂ ਤੁਸੀਂ ਗੱਲ ਹੈ ਜੰਦਰੇ ਵਾਲੀ ਦੱਸੋ।
ਨਹੀਂ ਸਪੀਕਰ ਸਾਹਿਬ, ਇਹ ਜਿੰਦਰਾ ਬਾਹਰ ਤਾਂ ਨਹੀਂ ਲਾਉਣਾ ਨਾ, ਅੰਦਰੋਂ ਲਾਉਣਾ ਹੈ। ਤਾਂ ਕਿ ਇੱਥੇ ਰਹਿਣ, ਲੋਕਤੰਤਰ ਦਾ ਮਜ਼ਾ ਆਵੇ, ਵਿਪਕਸ਼ ਹੋਵੇ। ਸਪੀਕਰ ਸਾਹਿਬ, ਸਪੀਕਰ ਸਾਹਿਬ, ਚਲੋ ਚਲੋ ਚਲੋ, ਆਪਾਂ ਬਹੁਤ ਟਾਈਮ ਖਰਾਬ ਨਹੀਂ ਕਰਦੇ।
ਦੇਖੋ, ਇੱਥੇ ਨਾ ਕਿਸੇ ਨੇ ਜਿੰਦਰਾ ਲਾਇਆ। ਇੱਕ ਮਿੰਟ, ਮੇਰੀ ਗੱਲ ਸੁਣੋ। ਨਾ ਲਾਉਣਾ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਗੱਲ ਮੈਂ ਐਪਰੀਸ਼ੀਏਟ ਕਰਦਾ। ਇਹ ਚਾਹੁੰਦੇ ਵੀ ਡਿਸਕਸ਼ਨ ਹੋਵੇ। ਜਦੋਂ ਆਪਣੀ ਗੱਲ ਕਹਿ ਕੇ ਇੱਕ ਪੱਖ ਤੁਰ ਜਾਂਦਾ ਹੈ, ਲੋਕਾਂ ਦੀ ਗੱਲ ਸੁਣਦਾ ਨਹੀਂ, ਇਹ ਤੇ ਗਲਤ ਗੱਲ ਹੈ ਨਾ।
ਸਪੀਕਰ ਸਾਹਿਬ। ਸਪੀਕਰ ਸਾਹਿਬ।
ਜੀ।
ਅਸਲ 'ਚ ਜਿੰਦੇ ਨਾਲ ਫਸ ਗਏ, ਅਸਲ 'ਚ ਜਿੰਦੇ ਨਾਲ ਫਸ ਗਏ। ਮੈਂ ਤੁਹਾਨੂੰ ਗਿਫਟ ਦਿੱਤਾ ਹੈ। ਮੈਂ ਇਹ ਨਾਲ ਬੇਨਤੀ ਕਰ ਦਿੰਦਾ, ਜੇ ਬਾਹਰ ਜਾਣਾ ਚਾਹੁੰਦੇ ਨੇ ਤਾਂ ਇਹਨਾਂ ਨੂੰ ਜਾ ਲੈਣ ਦਿਓ ਜੀ, ਉਹ ਤੋਂ ਬਾਅਦ ਚ ਲਾ ਲਾਂਗੇ ਫਿਰ ਆਪਾਂ, ਤਾਂ ਕਿ ਅੰਦਰ ਨਾ ਆ ਸਕਣ ਫਿਰ ਦੁਬਾਰਾ। ਚਲੋ ਚਲੋ।
ਸਪੀਕਰ ਸਾਹਿਬ, ਇਹਨਾਂ ਨੇ ਜਾਣਾ ਹੈ, ਇਹਨਾਂ ਨੇ ਜਾਣਾ ਹੈ, ਇਹ ਸੱਚ ਸੁਣ ਨਹੀਂ ਸਕਦੇ। ਇਹਨਾਂ ਨੇ ਜਾਣਾ ਹੈ, ਇਹਨਾਂ ਨੂੰ ਜਾਣ ਦਾ ਕੋਈ ਬਹਾਨਾ ਦੇ ਦਿਓ ਜੀ।
ਦੇਖੋ, ਮਾਨਯੋਗ ਮੁੱਖ ਮੰਤਰੀ ਸਾਹਿਬ, ਮਾਨਯੋਗ ਲੀਡਰ ਆਫ ਆਪੋਜੀਸ਼ਨ ਸਾਹਿਬ,
ਤਾਲਾ ਅੰਦਰੋਂ ਲੱਗ ਰਿਹਾ ਮਿਸਟਰ ਬਾਜਵਾ।
ਜਿਹੜੀ
ਤਾਲਾ ਅੰਦਰੋਂ ਲੱਗ ਰਿਹਾ ਹੈ, ਤਾਲਾ ਬਾਹਰੋਂ ਨਹੀਂ ਲੱਗ ਰਿਹਾ, ਤਾਲਾ ਅੰਦਰੋਂ ਲੱਗ ਰਿਹਾ ਹੈ ਤਾਂ ਕਿ ਤੁਸੀਂ ਅੰਦਰ ਰਹੋ। ਚਲੋ ਜਾਓ। ਸਪੀਕਰ ਸਾਹਿਬ, ਇਹਨਾਂ ਨੂੰ ਜਾਣ ਦਿਓ, ਇਹਨਾਂ ਨੂੰ ਜਾਣ ਦਿਓ, ਬਾਅਦ ਚ ਕਰ ਲਾਂਗੇ।
ਮੈਂ ਬੇਨਤੀ ਕਰਦਾ ਪਕਸ਼ ਔਰ ਵਿਪਕਸ਼ ਨੂੰ ਕਿ ਇੱਥੇ ਜਿਹੜੀ ਗੱਲ ਜਿੰਦਰੇ ਵਾਲੀ ਹੋਈ ਹੈ, ਉਹ ਸਿੰਬੋਲਿਕ ਹੈ ਕਿ ਤੁਸੀਂ ਇੱਥੇ ਬੈਠੇ ਰਹੋ, ਬਿਲਕੁਲ ਬਹਿਣਾ ਚਾਹੀਦਾ। ਮੈਂ ਸਾਰੇ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਜਿਨ੍ਹਾਂ ਲੋਕਾਂ ਨੇ ਆਪਾਂ ਨੂੰ ਇੱਥੇ ਵੋਟਾਂ ਪਾ ਕੇ ਭੇਜਿਆ, ਆਪਣੀ ਨੁਮਾਇੰਦਗੀ ਦੇਣ ਲਈ ਭੇਜਿਆ, ਉਹਨਾਂ ਲੋਕਾਂ ਦੀ ਆਪਣੇ ਤੋਂ ਇਹ ਤਵੱਕੋ ਹੈ ਕਿ ਅਸੀਂ ਉਹਨਾਂ ਦੇ ਦੁੱਖ ਦਰਦ ਨੂੰ ਇੱਥੇ ਰੱਖੀਏ। ਜੇ ਕੋਈ ਮਾਣਯੋਗ ਮੈਂਬਰ ਕਿਸੇ ਦਾ ਦੁੱਖ ਦਰਦ ਰੱਖਦਾ ਤੇ ਉਹਨੂੰ ਸੁਣੀਏ। ਇਹ ਬਿਲਕੁਲ ਜਸਟੀਫਾਈਡ ਨਹੀਂ ਕਿ ਇੱਕ ਧਿਰ ਬੋਲੀ ਜਾਂਦੀ ਹੈ, ਦੂਜੀ ਧਿਰ ਵਾਕਆਊਟ ਕਰਕੇ ਚੱਲ ਜੇ। ਸੋ 10 ਮਿੰਟ ਇੱਥੇ ਹਾਜ਼ਰੀ ਲਾਈ ਆਪਦੀ ਤੇ ਆਪਾਂ ਚੱਲ ਗਏ। ਉਸ ਗੱਲ ਨੂੰ ਬਿਲਕੁਲ ਸਿੰਬੋਲਿਕ ਤੌਰ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਠੀਕ ਕਿਹਾ।
ਇੱਕ ਮਿੰਟ।
ਜੀ, ਮੁੱਖ ਮੰਤਰੀ ਸਾਹਿਬ।